ਤੇਰੀ ਨੱਥ ਰੋਣਾ, ਤੇਰੀ ਨੱਥ ਰੋਣਾ, ਤੇਰੀ ਨੱਥ ਰੋਣਾ।
ਕੀ ਹੋ ਗਿਆ? ਦੇਖੀ।
ਤਾੜਾ ਰੂੰ ਮੇਰੀ ਕੱਚੀ ਪਈ, ਲਾਵੇ ਤੇਲੀਆ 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 ਤਾੜਾ ਰੂੰ ਮੇਰੇ ਪੇਕਿਆਂ ਦੀ, ਲਾਵੇ ਤੇ।
ਬਾਰੀ ਬਰਸੀ ਖੱਟਣ ਗਿਆ ਸੀ। ਦੋ ਬੋਲੀਆਂ ਹੁੰਦੀਆਂ, ਉਹਦਾ ਜਵਾਬ ਦੇਣ ਦੇ ਦਿਆ ਕਰੋ ਅਗਲੇ ਨੂੰ। ਖੱਟ ਕੇ ਲਿਆਂਦਾ ਗੁੜ ਦਾ ਗੱਟਾ, ਮੈਂ ਵੀ ਜੇਠ ਕੁੱਟਣਾ ਹਲਾਉਣਾ ਬੀੜੀ ਦਾ ਵਟਾ, ਮੈਂ ਵੀ ਕੁੱਟਣਾ ਹਲਾਉਣਾ ਬੀੜੀ ਦਾ ਵਟਾ, ਮੈਂ ਵੀ ਜੇਠ ਕੁੱਟਣਾ ਹਲਾਉਣਾ ਬੀੜੀ ਦਾ ਵਟਾ।
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ। ਮੁੰਡਾ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ ਹੋਏ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ ਹੋਏ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋਵੇ, ਮੁੰਡਾ ਗੋਰਾ।
ਆ ਸਰਕਲ ਖੁੱਲ੍ਹਾ ਕਰ। ਮਹੀਨੇ ਜੀ ਨਾ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜ੍ਹਾਉਣ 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 ਨੂੰ।
ਮੈਨੂੰ ਕਹਿੰਦਾ ਕੱਤਣ ਜਾਂਦੀ, ਮੈਨੂੰ ਕਹਿੰਦਾ ਕੱਤਣ ਜਾਂਦੀ, ਮੈਂ ਕੱਢ ਲਈ ਫੁਲਕਾਰੀ ਜਦ ਮੈਂ ਉੱਤੇ ਲਈ, ਤੈਂ ਉਂਗਲ ਕਿਉਂ ਮਾਰੀ, ਜਦ ਮੈਂ ਉੱਤੇ ਲਈ, ਤੈਂ ਉਂਗਲ ਕਿਉਂ ਮਾਰੀ, ਜਦ ਮੈਂ ਉੱਤੇ ਲਈ, ਤੈਂ ਉਂਗਲ ਕਿਉਂ ਮਾਰੀ, ਜਦ ਮੈਂ ਉੱਤੇ ਲਈ।
ਮੈਨੂੰ ਤਾਂ ਕਹਿੰਦਾ ਕੱਤਣਾ ਨਹੀਂ ਆਉਂਦਾ, ਮੈਨੂੰ ਤਾਂ ਕਹਿੰਦਾ ਕੱਤਣਾ ਨਹੀਂ ਆਉਂਦਾ।
ਥੋੜ੍ਹਾ ਮਗਰ ਹੋ ਜਾ।
ਮੈਂ ਵੱਟ ਲੈਂਦੀ ਧਾਗੇ ਜਿਹਨੂੰ ਮੈਂ ਵਿਆਹੀ, ਸੁੱਤਾ ਪਿਆ ਨਾ ਜਾਗੇ ਜਿਹਨੂੰ
ਮੈਂ ਵਿਆਹੀ, ਸੁੱਤਾ ਪਿਆ ਨਾ ਜਾਗੇ ਜਿਹਨੂੰ ਮੈਂ ਵਿਆਹੀ, ਸੁੱਤਾ ਪਿਆ ਨਾ ਜਾਗੇ ਜਿਹਨੂੰ। ਸਹੁਰਿਆਂ ਦੇ ਘਰ ਮੱਝਾਂ ਬਥੇਰੀਆਂ, ਸਹੁਰਿਆਂ ਦੇ।